ਉਹ ਸਾਡੇ ਪਿੰਡ ਦੇ ਉੱਤੋਂ ਦੀ ਗੋਲੇ ਆਏ ਜਾਂਦੇ ਸੀ ਬਾਰਡਰ। ਉਹ ਆਪਣੇ ਉਧਰ ਪਿਛਲੇ ਪਾਸੇ ਤੋਪ ਲੱਗੀ, ਛੱਤਾਂ ਜਰਕ ਜਰਕ ਕਰਨੀ ਧਮਕ ਪੈਂਦੀ ਸੀ। ਗੇਟ ਆਏ ਖੋਲ੍ਹੀ ਅੱਗੇ ਤੇ ਐ ਵੱਜਦੇ ਸੀਗੇ
ਪਿੱਛੇ ਜੇ ਤੁਹਾਨੂੰ ਵੀ ਪਤਾ ਵੀ ਜੰਗ ਦਾ ਮਾਹੌਲ ਬਣਿਆ ਹੋਇਆ ਸੀਗਾ ਪਾਕਿਸਤਾਨ ਤੇ ਭਾਰਤ ਦਾ, ਇੰਡੀਆ ਦਾ ਤੇ ਪਾਕਿਸਤਾਨ ਦਾ ਜੰਗ ਜੋ ਜਮਾਂ ਲੱਗਣ ਦੀ ਤੰਦਾਰ ਤੋਂ ਹੋ ਕੇ ਸਮਝੌਤਾ ਹੋਇਆ। ਤੇ ਬਾਬਾ ਜੀ ਜਿਹੜੇ ਆਪਣੇ ਨਾਲ ਅੱਜ ਮੌਜੂਦ, ਇਹਨਾਂ ਨੇ ਉਹ ਜੰਗਾਂ ਜਿਹੜੀਆਂ ਪਹਿਲਾਂ ਲੱਗੀਆਂ, ਆਪਾਂ ਉਦੋਂ ਦਾ ਹਾਲ ਇਹਨਾਂ ਤੋਂ ਪੁੱਛਦੇ ਹਾਂ ਵੀ ਕੀ ਉਦੋਂ ਦੇ ਹਾਲਾਤ ਸੀਗੇ ਮੌਜੂਦਾ, ਤਾਂ ਕਿ ਇਹਨਾਂ ਨੇ ਜੰਗਾਂ ਦੇਖੀਆਂ ਆਪਾਂ ਨੂੰ ਦੱਸ ਸਕਦੇ ਆ। ਬਾਬਾ ਜੀ ਕੀ ਹਾਲਾਤ ਸੀਗਾ?
ਬਈ ਭਾਦੋਂ ਦਾ ਮਹੀਨਾ ਸੀ, ਸ਼ਾਮ ਨੂੰ ਚਾਰ ਪੰਜ ਵਜੇ ਛੇ ਵਜੇ ਬਾਰਡਰ ਖੁੱਲੀ ਸੀ।
ਅੱਛਾ ਜੀ।
ਪਹਿਲਾਂ ਇੱਥੋਂ ਪਾਕਿਸਤਾਨ ਦੇ ਜਹਾਜ਼ ਆਏ, ਉਹਨਾਂ ਨੇ ਗੇੜਾ ਦਿੱਤਾ, ਬਾਰਡਰ ਵਿਹਲੀ ਸੀ, ਉਹਨਾਂ ਨੇ ਜਾ ਕੇ ਛੇ ਵਜੇ ਤੇ ਬਾਰਡਰ ਖੋਲ੍ਹਤਾ।
ਅੱਛਾ ਜੀ।
ਇੱਧਰੋਂ ਦੁਨੀਆ ਬੜੀ ਉੱਠ ਕੇ ਆਈ ਸੀ ਰਾਤ ਨੂੰ, ਬੜੇ ਲੋਕਾਂ ਦੀ ਹਫੜਾ ਦਫੜੀ ਮੱਚੀ ਸੀਗੀ। ਕਿਸੇ ਨੇ ਪਸ਼ੂਆਂ ਦੇ ਸੰਗਲ ਰੱਸੇ ਲਾਹਤੇ ਸੀਗੇ, ਕੋਈ ਪਸ਼ੂ ਰੁਲ ਗਏ। ਤੇ ਜਦੋਂ ਸਾਡੇ ਪਿੰਡ ਆਏ ਨਾ ਇੱਥੇ ਸਾਰੇ ਇੱਧਰ ਉੱਠ ਕੇ, ਉਦੋਂ ਫਿਰ ਸਾਡਾ ਪਿੰਡ ਵੀ ਉੱਠ ਗਿਆ ਸੀਗਾ।
ਕਿਹੜਾ ਪਿੰਡ ਸੀ?
ਆਹ ਜੰਡ ਵਾਲਾ ਖਰਤਾ।
ਜੰਡ ਵਾਲਾ ਚੜ।
ਹਾਂ, ਤੇ ਇੱਥੋਂ ਸਾਰੇ ਉੱਠ ਗਏ ਸੀ। ਉਦੋਂ ਸਾਡੇ ਕੋਲੇ ਪੂਰੀਆਂ ਵੀਹ ਬੱਕਰੀਆਂ ਹੁੰਦੀਆਂ ਸੀ ਤੇ ਕੱਚੇ ਹੀ ਮਕਾਨ ਹੁੰਦੇ ਸੀ ਉਦੋਂ ਵੀ, ਛੱਤਾਂ ਤੇ ਕਾਨਿਆਂ ਦੀਆਂ ਹੁੰਦੀਆਂ ਸੀਗੀਆਂ। ਤੇ ਅਸੀਂ ਫਿਰ ਸਾਰੇ ਉੱਠ ਗਏ ਸੀਗੇ ਆਪਦੇ ਰਿਸ਼ਤੇਦਾਰੀ 'ਚ। ਪੰਦਰਾਂ ਦਿਨਾਂ ਤੋਂ ਅਸੀਂ ਮੁੜ ਕੇ ਆਏ ਸੀਗੇ। ਤੇ ਫਿਰ ਅਸੀਂ ਜਦੋਂ ਦੁਬਾਰੇ ਇਕਹੱਤਰ 'ਚ ਲੱਗਿਆ ਸੀਗਾ, ਉਦੋਂ ਅਸੀਂ ਇੱਥੇ ਨੇੜੇ ਹੀ ਜਾ ਵੜੇ ਸੀ ਪਿੰਡ ਬੇਗਾ ਵਾਲੀ। ਉੱਥੋਂ ਫਿਰ ਨਾ ਆਖਦੇ ਵੀ ਹੁਣ ਉਹਨਾਂ ਖਤਰਾ ਤਾਂ ਹੈ ਨਹੀਂ, ਚਲੋ ਪਿੰਡ ਚੱਲ ਵੜੀਏ।
ਹਾਂਜੀ।
ਫਿਰ ਅਸੀਂ ਪਿੰਡ ਆ ਗਏ ਮੁੜ ਕੇ। ਸਾਡੇ ਕੋਲੇ ਪੂਰੇ ਵੀਹ ਪਸ਼ੂ ਹੁੰਦੇ ਸੀ, ਅਸੀਂ ਚਾਰਦੇ ਹੁੰਦੇ ਸੀ ਬਾਹਰ ਖੇਤਾਂ 'ਚ, ਸ਼ਾ- ਸ਼ਾਮ ਤੱਕ ਚਾਰਦੇ ਸੀਗੇ।
ਅੱਛਾ ਜੀ।
ਇੱਧਰ ਬਾਰਡਰ ਕੰਨੀ ਵੀ ਲੈ ਜਾਂਦੇ ਸੀਗੇ, ਜਿਹੜੇ ਪਿਛਲੇ ਉਹਨਾਂ ਪਿੰਡਾਂ ਦੇ ਬੈਠੇ ਸੀ ਸਾਡੇ ਪਿੰਡ, ਉਹਨਾਂ ਦੇ ਨਾਰ ਲਾ ਕੇ ਤੇ ਕੱਚੀਆਂ ਨਹਿਰਾਂ ਹੁੰਦੀਆਂ ਤੇ ਨਾਲ ਉਹਨਾਂ ਦੇ ਪਿੰਡਾਂ 'ਚ ਕੰਨੀ ਚਾਰ ਕੇ ਲਿਆਉਂਦੇ ਹੁੰਦੇ, ਸ਼ਾਮ ਨੂੰ ਘਰੇ ਮੁੜ ਆਉਂਦੇ ਸੀਗੇ।
ਹਾਂਜੀ। ਹਾਂਜੀ।
ਤੇ ਉਹ ਨਾ ਫਿਰ ਜੰਗ ਲੱਗੀ ਸੀ ਉਦੋਂ ਸੰਨ ਇਕਹੱਤਰ 'ਚ, ਉਦੋਂ ਬੜੇ ਗੋਲੇ ਸਿੱਟੇ, ਸਾਡੇ ਪਿੰਡ 'ਚ ਇੱਕ ਨਹੀਂ ਡਿੱਗਿਆ, ਆਸੇ ਪਾਸੇ ਬੜੇ ਡਿੱਗੇ ਸੀ। ਤੇ ਜਦੋਂ ਆਪਣੇ ਉਧਰ ਪਿਛਲੇ ਪਾਸੇ ਤੋਪ ਲੱਗੀ ਸੀਗੀ, ਉਹ ਸਾਡੇ ਪਿੰਡ ਦੇ ਉੱਤੋਂ ਦੀ ਗੋਲੇ ਆਏ ਜਾਂਦੇ ਸੀ ਬਾਰਡਰ ਤੇ, ਤੇ ਛੱਤਾਂ ਜਰਕ ਜਰਕ ਕਰਦੀਆਂ ਤੇ ਗੇਟ ਆਏ ਖੋਲ੍ਹੀ ਅੱਗੇ ਤੇ ਐਂ ਵੱਜਦੇ ਸੀਗੇ ਆ ਵਿੱਚ ਨੇ, ਇੰਨੀ ਧਮਕ ਪੈਂਦੀ ਸੀਗੀ।
ਠੀਕ ਹੈ। ਹਾਂਜੀ।
ਸਿਆਲ ਦਾ ਮਹੀਨਾ ਸੀ ਮੱਘਰ ਦਾ।
ਅੱਛਾ ਜੀ।
ਅਸੀਂ ਰਾਤ ਨੂੰ ਫਿਰ ਸੌਣਾ ਤਾਂ ਮਿਲਦਾ ਨਹੀਂ ਸੀ, ਡਰ ਲੱਗਦਾ ਸੀਗਾ।
ਹਾਂਜੀ।
ਅਸੀਂ ਫਿਰ ਉਹ ਤੂੜੀ ਤੇ ਤਿੰਨ ਚਾਰ ਜਣੇ ਆਪਦੇ ਆਂਢੀ ਗੁਆਂਢੀ ਪਏ ਰਹਿੰਦੇ ਸੀਗੇ, ਪੈ ਜਾਂਦੇ ਸੀ ਜਾਂ ਬਾਹਰ ਨਿਕਲ ਕੇ ਵੇਖ ਲੈਂਦੇ ਸੀਗੇ। ਤੇ ਮੋਰਚੇ ਪੱਟੇ ਸੀ ਘਰਾਂ 'ਚ, ਜਦੋਂ ਬਾਹਲਾ ਫੈਰ ਹੁੰਦਾ ਸੀ ਉਦੋਂ ਅਸੀਂ ਮੋਰਚਿਆਂ 'ਚ ਵੜ ਜਾਣਾ।
ਮੋਰਚਿਆਂ 'ਚ ਵੜ ਜਾਂਦੇ।
ਹਾਂ, ਤੇ ਜਦੋਂ ਘੱਟ ਹੁੰਦਾ ਉਦੋਂ ਬਾਹਰ ਨਿਕਲ ਆਉਣਾ।
ਇਸ ਤਰ੍ਹਾਂ ਦੇ ਹਾਲਾਤ ਵੇਖੇ ਸੀਗੇ ਬੜੇ। ਅਤੇ ਪਾਕਿਸਤਾਨ ਦਾ ਜਹਾਜ਼ ਵੀ ਵੇਖਿਆ ਸੀ ਗੋਲਾ ਸਿੱਟਦਾ। ਇੱਥੇ ਆ ਸੈਣੀਆਂ ਪਿੰਡ ਨਾਲ ਹੀ ਆ, ਅਤੇ ਇੱਥੇ ਬਾਹਰਲੇ ਪਾਸੇ ਪਿੰਡ ਦੇ ਸੀ ਅਤੇ ਅਸੀਂ ਮਾਲ ਚਾਰੀ ਜਾਂਦੇ, ਸਾਹਮਣੇ ਦੀਂਹਦਾ ਸੀ ਸਾਨੂੰ।
ਅੱਛਾ ਜੀ। ਹਾਂਜੀ। ਠੀਕ ਹੈ।
ਅਤੇ ਬੜੀ ਉਦੋਂ ਧੂੰਆਂ ਚੜ੍ਹ ਗਿਆ ਸੀ ਉੱਤੇ, ਕੁਛ ਵੀ ਨਹੀਂ ਦੀਂਹਦਾ ਸੀਗਾ, ਇੰਨਾ ਅਸਮਾਨ 'ਤੇ ਧੂੰਆਂ ਚੜ੍ਹਿਆ ਸੀਗਾ।
ਜੰਗ ਦੇ ਕਾਰਨ।
ਜੰਗ ਦੇ, ਆਹ ਗੋਲਿਆਂ ਦਾ ਵੀ ਧੂੰਆਂ ਬੜਾ ਚੜ੍ਹਿਆ ਸੀਗਾ, ਕੁਛ ਵੀ ਨਹੀਂ ਦੀਂਹਦਾ ਸੀ, ਨਾ ਜਾਨਵਰ ਦੀਂਹਦਾ ਸੀ ਉੱਡਿਆ ਜਾਂਦਾ, ਨਾ ਕੋਈ ਜਹਾਜ਼ ਦੀਂਹਦਾ ਸੀ ਉੱਡਿਆ ਜਾਂਦਾ।
ਅੱਛਾ ਜੀ।
ਹਾਂ, ਅਤੇ ਆਪਣੇ ਜਹਾਜ਼ ਆਉਂਦੇ ਹੁੰਦੇ ਸੀ ਨੀਵੇਂ ਨੀਵੇਂ ਅਤੇ ਬਾਰਡਰ 'ਤੇ ਜਾ ਕੇ ਉੱਚੇ ਚੜ੍ਹ ਜਾਂਦੇ ਅਤੇ ਉੱਤੇ ਗੇੜੇ ਦੇਈ ਜਾਂਦੇ, ਗੇੜੇ ਦੇਈ ਜਾਂਦੇ।
ਹਾਂਜੀ।
ਜਦੋਂ ਕੋਈ ਦੱਸਦੇ ਵੀ ਇੱਥੇ ਹੁਣ ਸਿੱਟਣਾ, ਉੱਥੇ ਫਿਰ ਉਹ ਇੱਕਦਮ ਐਂ ਆਉਂਦੇ ਥੱਲੇ, ਸਿੱਟ ਕੇ ਗੋਲਾ ਤਾਂਹ ਚੜ੍ਹ ਜਾਂਦੇ।
ਹਾਂਜੀ।
ਅੱਗੜ ਪਿੱਛੜ ਆਉਂਦੇ, ਚਾਰ ਪੰਜ ਸੀ ਆਉਂਦੇ ਹੁੰਦੇ ਸੀ।
ਤੇ ਉਦੋਂ ਕਿੰਨਾ ਕੁ ਸਨਸਨੀ ਦਾ ਮਾਹੌਲ ਸੀ, ਜਾਣੋ ਵੀ ਸੁੰਨ ਸਰਾਂ ਕਿੰਨੀ ਕੁ ਜ਼ਿਆਦਾ ਹੋ ਗਈ ਸੀ ਜੰਗ ਦੇ ਡਰ ਕਾਰਨ?
ਸੁੰਨ ਉਹ ਸੁੰਨ ਸਰਾਂ ਦਾ ਫਿਰ ਡਰਦੇ ਲੋਕ ਸਾਰੇ ਭੱਜ ਗਏ ਸੀ, ਕੋਈ ਵਿਰਲਾ ਹੀ ਰਹਿ ਗਿਆ ਸੀ।
ਠੀਕ।
ਬੁੜੀਆਂ ਪਿੱਛੇ ਛੱਡੇ ਸੀਗੇ, ਬੰਦੇ ਬੰਦੇ ਪਿੰਡ 'ਚ ਰਹਿੰਦੇ ਸੀਗੇ। ਉਹ ਆਂਢੀ ਗੁਆਂਢੀ ਇਕੱਠੇ ਹੋ ਕੇ, ਸਾਡੇ ਛੱਪੜ ਸੀਗਾ, ਉੱਥੇ ਬਹਿ ਜਾਂਦੇ, ਸਾਰੀ ਰਾਤ ਗੱਲਾਂ ਕਰੀ ਜਾਂਦੇ, ਵੇਖੀ ਜਾਂਦੇ। ਨੀਂਦ ਤਾਂ ਆਉਂਦੀ ਨਹੀਂ ਡਰਦਿਆਂ ਨੂੰ। ਸਿਆਲ ਦਾ ਮਹੀਨਾ ਸੀ। ਉੱਤੇ ਖੇਸ ਲੈ ਕੇ ਜਦੋਂ ਬਾਹਲੇ ਵੀ ਹੁਣ ਡਿੱਗਣ ਲੱਗ ਜਾਂਦੇ, ਪਿੰਡ ਦੇ ਆਸੇ ਪਾਸੇ ਬੜੇ ਡਿੱਗੇ, ਪਰ ਪਿੰਡ 'ਚ ਨਹੀਂ ਡਿੱਗਿਆ ਕੋਈ ਵੀ।
ਠੀਕ ਹੈ ਜੀ।
ਆਸੇ ਪਾਸੇ ਡਿੱਗੀ ਜਾਂਦੇ ਸੀਗੇ।
ਯਾਨੀ ਕਿ ਪਿੰਡ 'ਚ ਕੋਈ ਬੰਬ ਨਹੀਂ ਡਿੱਗਿਆ ਜੀ?
ਹਾਂ ਹਾਂ।
ਠੀਕ। ਸੋ ਇਹ ਜੰਗ ਦੇ ਜਿਹੜੇ ਹਾਲਾਤ ਤੁਸੀਂ ਸੁਣੇ ਸੀਗੇ ਵੀ ਬਾਬਾ ਜੀ ਤੋਂ, ਆਪਣੇ ਵੀ ਪਹਿਲਾਂ ਮਾਹੌਲ ਬਣਿਆ, ਚਲੋ ਮਹਾਰਾਜ ਦੀ ਕਿਰਪਾ ਨਾਲ ਸਾਰਾ ਟਿਕ ਟਕਾ ਹੋਇਆ ਤੇ ਉਸ ਤੋਂ ਬਾਅਦ ਆਪਾਂ ਨੂੰ ਬਾਬਾ ਜੀ ਮਿਲੇ ਸੀ ਵੀ ਬਹੁਤ ਜ਼ਿਆਦੇ ਮਾੜੇ ਹਾਲਾਤ ਹੋ ਜਾਂਦੇ ਆ ਜੰਗਾਂ ਕਾਰਨ। ਸੋ ਇਹਨਾਂ ਤੋਂ ਮਹਾਰਾਜ ਬਚਾਈ ਰੱਖੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।